ਆਪਾਂ ਦੇਖਿਆ ਕਈ ਕੁੜੀਆਂ ਮੁੰਡਿਆਂ ਵਾਂਗ ਹੀ ਬਣ ਕੇ ਰਹਿੰਦੀਆਂ ਨੇ ਅਤੇ ਪੱਗ ਬੰਨ੍ਹ ਕੇ ਵੀ ਦੇਖੀਆਂ ਮੈਂ ਕੁੜੀਆਂ, ਕਈ ਪੱਗਾਂ ਬੰਨ੍ਹਦੀਆਂ ਕੁੜੀਆਂ ਮੁੰਡਿਆਂ ਵਾਂਗ ਰਹਿੰਦੀਆਂ ਨੇ। ਜਿਵੇਂ ਕਈਆਂ ਦੇ ਵਿੱਚ ਜੀਨਸ ਹੁੰਦੇ ਆ ਮੁੰਡਿਆਂ ਵਾਂਗ, ਮੁੰਡਿਆਂ ਦੇ ਜੀਨਸ ਹੁੰਦੇ, ਕੁੜੀਆਂ ਕਈ ਮੁੰਡੇ ਕੁੜੀਆਂ ਵਾਂਗ ਕਰਦੇ ਆ ਅਤੇ ਕਈ ਕੁੜੀਆਂ ਵੀ ਮੁੰਡਿਆਂ ਵਾਂਗ ਬਣ ਕੇ ਰਹਿਣਾ ਚਾਹੁੰਦੀਆਂ। ਇਹੋ ਜਿਹੀ ਇੱਕ ਕਾਂਡ ਹੋਇਆ ਯੂਪੀ ਦੇ ਦਮੋਦਰ ਵਿੱਚ ਪੈਦਾ ਹੋਇਆ ਇੱਕ ਕੁੜੀ, ਪੈਦਾ ਹੋਈ ਕੁੜੀ, ਉਹਦਾ ਪਹਿਲਾ ਨਾਮ ਸਵੀਟੀ ਸੀ ਅਤੇ ਉਹ ਕੁੜੀ ਨੇ ਆਪਣਾ ਨਾਮ ਬਦਲ ਕੇ ਕ੍ਰਿਸ਼ਨ ਸੇਨ ਰੱਖ ਲਿਆ ਆਪਣਾ ਨਾਮ। ਅਤੇ ਫੇਸਬੁੱਕ 'ਤੇ ਉਹਨੇ ਇੱਕ ਅਕਾਊਂਟ ਬਣਾਇਆ। ਫੇਸਬੁੱਕ 'ਤੇ ਉਹ ਆਪਣੀਆਂ ਫੋਟੋਆਂ ਫਾਟੋਆਂ ਪਾਉਂਦਾ ਰਹਿੰਦਾ, ਫੋਟੋਆਂ ਪਾਉਂਦਾ ਰਹਿੰਦਾ, ਮੁੰਡਾ ਹੀ ਬਣ ਗਿਆ, ਫੋਟੋਆਂ ਪਾਉਂਦਾ ਸੀ ਮੁੰਡਿਆਂ ਵਾਂਗ, ਉਹਦੀ ਫੈਸ਼ਨ ਲੁੱਕ ਪੂਰੀ ਤਕੜੀ ਸੀ ਉਹਦੀ ਬਣੀ ਵੀ। ਅਤੇ ਉੱਤਰਾਖੰਡ ਦੀ ਕੁੜੀ ਨਾਲ ਨਾ ਉਹਦੀ ਮਤਲਬ ਫਰੈਂਡਸ਼ਿਪ ਹੋ ਗਈ। ਉੱਤਰਾਖੰਡ ਦੀ ਕੁੜੀ ਸੀ ਜਿਹੜੀ ਉਹਦੇ ਨਾਲ ਗੱਲਬਾਤ ਕਰਨ ਲੱਗ ਗਈ, ਫਰੈਂਡ ਰਿਕੁਐਸਟ ਭੇਜੀ ਕ੍ਰਿਸ਼ਨ ਸੇਨ ਨੇ ਅਤੇ ਉਹਨੇ ਐਕਸੈਪਟ ਕਰ ਲਈ ਉੱਤਰਾਖੰਡ ਦੀ ਕੁੜੀ ਨੇ। ਉੱਤਰਾਖੰਡ ਦੀ ਕੁੜੀ ਇਹ ਪਹਿਲਾਂ ਤਾਂ ਉਹਦੇ ਨਾਲ ਗੱਲਾਂ ਕਰਦੀ ਰਹੀ, ਵਾਹਵਾ ਟਾਈਮ ਤੀਕਰ ਗੱਲਾਂ ਕਰਦੀ ਰਹੀ। ਅਖੀਰ ਉਹ ਗੱਲਾਂ ਕਰਦੇ ਕਰਦੇ ਇਹਨਾਂ ਨੇ ਨੰਬਰ ਐਕਸਚੇਂਜ ਕਰ ਲਏ। ਅਲੀਗੜ੍ਹ ਦੇ ਵਿੱਚ ਇਹ ਇੱਕ ਰੈਸਟੋਰੈਂਟ 'ਚ ਮਿਲੇ ਅਤੇ ਇਹਨਾਂ ਨੇ ਫਿਰ ਰਾਏ ਕੀਤੀ ਵੀ ਆਪਾਂ ਇੱਕ ਦੂਜੇ ਨਾਲ ਵਿਆਹ ਕਰਾ ਲੈਂਦੇ। ਉਹ ਕੁੜੀ ਨੂੰ ਮੁੰਡਾ ਹੋਣ ਦਾ ਇੰਨਾ ਜਨੂੰਨ ਸੀ ਕਿ ਉਹਦੇ ਯਾਰ ਦੋਸਤ ਵੀ ਮੁੰਡੇ ਸੀ, ਮੁੰਡਿਆਂ 'ਚ ਹੀ ਰਹਿੰਦੀ ਸੀ ਅਤੇ ਉਹਨੂੰ ਵਿਆਹ ਵੀ ਉਹਨੂੰ ਐਂ ਵੀ ਲੋਕ ਦੇਖਣ ਵੀ ਹਾਂ ਮੈਂ ਵਿਆਹ ਕਰਵਾਇਆ ਗਾ, ਵੀ ਇਹ ਮੁੰਡਾ ਹੀ ਆ ਇੱਕ, ਇੰਨਾ ਜਨੂੰਨ ਸੀ ਉਹਨੂੰ। ਅਤੇ ਉਹਨੇ ਫਿਰ ਨਕਲੀ ਮਾਂ ਅਤੇ ਆਪਣਾ ਨਕਲੀ ਭਾਈ ਲੈ ਕੇ ਕਿਰਾਏ 'ਤੇ ਲੈ ਲਏ ਅਤੇ ਕੁੜੀ ਨਾਲ ਮਿਲਾ ਕੇ ਅਤੇ ਕੁੜੀ ਦੇ ਇੱਕ ਰਿਜ਼ੋਰਟ ਦੇ ਵਿੱਚ ਜਾ ਕੇ ਵਿਆਹ ਕਰਾ ਲਿਆ ਕੁੜੀ ਨਾਲ ਅਤੇ ਉਹ ਕੁੜੀ ਨਾਲ ਵਿਆਹ ਹੋ ਗਿਆ। 4 ਸਾਲ ਤੱਕ ਉਹ ਕੁੜੀ ਨਾਲ ਰਿਲੇਸ਼ਨ 'ਚ ਰਿਹਾ, ਪਰ ਉਹ ਕੁੜੀ ਨੂੰ ਇੱਕ ਵਾਰੀ ਵੀ ਉਹਨੇ ਸੰਬੰਧ ਨਹੀਂ ਕੁੜੀ ਨਾਲ ਬਣਾਏ। ਕੁੜੀ ਨੂੰ ਟਾਲ ਮਟੋਲੇ ਕਰਦਾ ਰਿਹਾ ਕਰੇ, ਕਿਉਂਕਿ ਸੰਬੰਧ ਤਾਂ ਉਹ ਤਾਂ ਬਣਾਵੇ ਜੇ ਉਹ ਮੁੰਡਾ ਹੋਵੇ। ਅਤੇ ਉਹ ਕੁੜੀ ਨਾਲ ਚੱਲਦਾ ਰਿਹਾ, 4 ਸਾਲ ਤੱਕ ਚੱਲਦਾ ਰਿਹਾ। ਕੁੜੀ ਐਂ ਟਿਕੀ ਰਹੀ ਵੀ ਮੇਰੇ ਪਿੱਛੇ ਇਕੱਲੀ ਮਾਂ ਗੀ, ਵੀ ਮੇਰਾ ਬਾਪ ਹੈ ਨਹੀਂ ਗਾ, ਵੀ ਚੱਲ ਇਹਦੇ ਕੋਲ ਜਾਇਦਾਦ ਤਾਂ ਹੈਗੀ ਆ ਮਾੜੀ ਮੋਟੀ ਹੈ ਨਾ, ਵੀ ਇਹਦੇ ਨਾਲ ਟਿਕੀ ਰਹੂੰ। ਕੁੜੀ ਐਂ ਟਿਕੀ ਰਹੀ। ਅਖੀਰ ਉਹਨੇ ਮਤਲਬ ਉਹ ਇਸ ਹੱਦ ਤੀਕਰ ਚਲੀ ਗਈ ਉਹ ਕੁੜੀ ਮੁੰਡਾ ਬਣੀ ਵੀ, ਅਤੇ ਉਹਨੇ ਫਿਰ ਸੋਚਿਆ ਵੀ ਇੱਕ ਵਿਆਹ ਹੋਰ ਕਰਾਂਗੇ। ਉਹ ਕੁੜੀ ਦਾ ਜਿਹੜੀ ਕੁੜੀ ਮੁੰਡਿਆਂ ਵਾਂਗ ਰਹਿੰਦੀ ਸੀ, ਇੱਕ ਮੁੰਡੇ ਨਾਲ ਉਹ ਰਹਿੰਦੀ ਰੂੰਦੀ ਸੀ, ਉਹਦੀ ਭੈਣ ਉਹਦੇ ਤੋਂ ਅਟਰੈਕਟ ਹੋ ਗਈ, ਕਿਉਂਕਿ ਕੁੜੀਆਂ ਕੁੜੀਆਂ ਨਾਲ ਗੱਲਾਂ ਦੀਆਂ ਸਮਝ ਹੁੰਦੀ ਆ। ਉਹ ਅਟਰੈਕਟ ਹੋ ਗਈ, ਉਹਦੇ ਨਾਲ ਵੀ ਉਹਨੂੰ ਧੱਕੇ ਨਾਲ ਵਿਆਹ ਕਰਾਉਣਾ ਪਏਗਾ। ਉਹ ਦੋਵਾਂ ਨਾਲ ਵਿਆਹ ਉਹਨੇ ਕਰਾਇਆ, ਪਰ ਰਿਲੇਸ਼ਨ ਦੇ ਵਿੱਚ ਉਹ ਦੋਵਾਂ ਨਾਲ ਹੀ ਨਹੀਂ ਸੀਗਾ। ਅਤੇ ਪਰ ਉਹ ਜਿਹੜੀ ਇੱਕੋ ਘਰ ਦੇ ਵਿੱਚ ਰਹਿਣ ਲੱਗ ਗਏ, ਉਹ ਕੁੜੀ ਨੂੰ ਵੀ ਉੱਥੇ ਹੀ ਲਿਆਇਆ, ਪਰ ਉਹ ਕੁੜੀ ਦਾ ਮਤਲਬ।